ਦਫ਼ਤਰ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬਹੁਤ ਹੀ ਜਿਹੜੀ ਮੰਦਭਾਗੀ ਗੱਲ ਆ ਕਿ ਜਿਹੜੇ ਏਜੰਟ ਆਪਣੇ ਆਫਿਸ ਖੋਲ ਕੇ ਪੰਜਾਬ ਦੇ ਵਿੱਚ, ਜਿਹੜਾ ਸਾਡਾ ਪੰਜਾਬ ਆ, ਪੰਜਾਬ ਨੂੰ ਜਿਹੜੇ ਏਜੰਟ ਬਣ ਕੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਬੱਚੇ ਭੇਜਣ ਵਾਸਤੇ ਜਿਹੜੀਆਂ ਠੱਗੀਆਂ ਮਾਰ ਰਹੇ ਨੇ ਏਜੰਟ, ਤੇ ਅਸੀਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਏਜੰਟ ਬਣੇ ਨੇ ਦੁਗਲੀ ਡੁਪਲੀਕੇਟ ਜਾਲੀ ਏਜੰਟ ਬਣ ਕੇ ਜਿਹੜੇ ਠੱਗੀਆਂ ਮਾਰ ਰਹੇ ਨੇ ਤੇ ਘਰਾਂ ਦੇ ਘਰ ਲੁੱਟ ਰਹੇ ਨੇ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਗੇ ਵੀ ਪਹਿਲਾਂ ਥੋੜਾ ਸਮਾਂ ਪਹਿਲਾਂ ਜਿਸ ਤਰ੍ਹਾਂ ਮੋਦੀ ਸਾਹਿਬ ਨੇ ਉਧਰੋਂ ਜਿਹੜੇ ਬੰਦੇ ਆਏ ਸੀ ਤੇ ਜਿਹੜੇ ਝੂਠ ਮਾਰ-ਮਾਰ ਕੇ ਇਹਨਾਂ ਜਿਹੜੇ ਏਜੰਟਾਂ ਨੇ ਪੈਸੇ ਠੱਗੇ ਸੀ, ਤੇ ਮੋਦੀ ਸਾਹਿਬ ਨੇ ਉਹਨਾਂ ਨੂੰ ਇਨਸਾਫ ਦਿਵਾਇਆ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ ਕੋਲੋਂ ਇੱਕ ਵੀਰ ਜੀ, ਗਰੀਬ ਪਰਿਵਾਰ, ਜਿਹੜੇ ਹਰਸ਼ੇ ਛੀਨੇ ਤੋਂ ਸਾਡੇ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਕੋਲ ਪਹੁੰਚੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਕੋਲੋਂ ਇਹਨਾਂ ਨੂੰ ਤਿੰਨ ਲੱਖ ਸੱਤ ਹਜ਼ਾਰ ਰੁਪਏ ਦੀ ਜਿਹੜੀ ਠੱਗੀ ਹੋ ਚੁੱਕੀ ਆ, ਤੇ ਸਾਡੇ ਕੋਲੋਂ ਜਿਹੜਾ ਸਾਡੀ ਜਥੇਬੰਦੀ ਦੇ ਕੋਲੋਂ ਜਿਹੜਾ ਇਹ ਪਹੁੰਚੇ ਨੇ ਤੇ ਇਨਸਾਫ ਦੀ ਲੈਣ ਦੀ ਇਹਨਾਂ ਨੇ ਸਾਡੇ ਗਾੜੀ ਧਾਹਾਂ ਮਾਰੀਆਂ ਕਿ ਬਾਬਾ ਜੀ, ਸਾਡੇ ਨਾਲ ਜਿਹੜੀ ਠੱਗੀ ਹੋਈ ਆ, ਤੇ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਆ ਤੇ ਜਿਹੜੀ ਇਨਸਾਫ ਦੀ ਅਸੀਂ ਮੰਗ ਮੰਗੀ ਆ ਵੀ ਇਹਨਾਂ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਦੋਸ਼ੀਆਂ ਤੇ ਜਿਹੜੀ ਕਾਰਵਾਈ ਕੀਤੀ ਜਾਵੇ। ਹਾਂਜੀ, ਵੇਖੋ ਜੀ, ਜਿਹੜੇ ਠੱਗ ਬੈਠੇ ਨੇ, ਜਿਹੜੇ ਠੱਗੀਆਂ ਮਾਰ ਰਹੇ ਨੇ, ਤੇ ਉਹਨਾਂ ਦੇ ਜਿਹੜੇ ਆ ਉਹਨਾਂ ਨੇ ਆਫਿਸ ਜਿਹੜੇ ਸਰਕਾਰ ਵੱਲੋਂ ਬੰਦ ਵੀ ਕੀਤੇ ਗਏ ਨੇ। ਤੇ ਅਸੀਂ ਹੁਣ ਵੀ ਸਰਕਾਰ ਕੋਲੋਂ ਬੇਨਤੀ ਕਰਦੇ ਆ ਕਿ ਇਹ ਵੀ ਜਿਹੜੇ ਸਾਡੇ ਗਰੀਬ ਪਰਿਵਾਰ ਜਿਨ੍ਹਾਂ ਨੂੰ ਠੱਗੀ ਵੱਜੀ ਆ, ਤੇ ਇਹਦਾ ਵੀ ਜਿਹੜਾ ਆਫਿਸ ਜਿਹੜਾ ਪੁਰਾਣੀ ਜੇਲ੍ਹ ਗੁਮਟਾਲੇ ਦੇ ਸਾਹਮਣੇ ਜਿਹੜਾ ਦਫ਼ਤਰ ਇਹਨੇ ਖੋਲ੍ਹਿਆ ਹੈ, ਤੇ ਇਹਦਾ ਵੀ ਦਫ਼ਤਰ ਜਿਹੜਾ ਸੀਲ ਕੀਤਾ ਜਾਵੇ।
ਤਿੰਨ ਮਹੀਨੇ।
ਇਹ ਤਿੰਨ ਮਹੀਨੇ ਜੇ ਲਗਭਗ ਹੋ ਗਏ ਆ, ਅੱਜ ਕੱਲ ਅੱਜ ਕੱਲ ਦਾ ਇਹਨਾਂ ਨੂੰ ਲਾਰਾ ਲਾ ਕੇ, ਤੇ ਹੁਣ ਜਦੋਂ ਇਹ ਇਨਸਾਫ ਵਾਸਤੇ ਇਹ ਕਹਿੰਦੇ ਜਾਂ ਸਾਡੇ ਬੱਚੇ ਨੂੰ ਬਾਹਰ ਭੇਜੋ ਜਾਂ ਸਾਡੇ ਪੈਸੇ ਵਾਪਸ ਕਰੋ, ਤੇ ਜਦੋਂ ਇਹਨਾਂ ਨੂੰ ਗਾੜੀਆਂ ਪੈਸੇ ਦੀ ਮੰਗ ਕਰਦੇ ਆ ਤੇ ਗਾੜੀਆਂ ਗਾਲੀ ਗਲੋਚ ਕਰਦੇ ਆ ਤੇ ਧਮਕੀਆਂ ਜਾਨੋਂ ਮਾਰਨ ਦੀਆਂ ਇਹਨਾਂ ਨੂੰ ਦਿੰਦੇ ਆ।
ਹੁਣ ਗਾਲੀ ਗਲੋਚ ਕਰਦੇ ਆ, ਕੋਈ ਡਰਾਵਾ ਪਹੁੰਚਾਉਂਦੇ ਆ।
ਕੀ ਨਾਮ ਜੀ ਆਪਣਾ?
ਜਸ਼ਨਪ੍ਰੀਤ ਸਿੰਘ।
ਇਹ ਕੀ ਗੱਲਬਾਤ ਹੋਈ ਜਿਹੜਾ ਐਸਪੀ ਦੇ ਦਫ਼ਤਰ ਪੁੱਜੇ ਹੋ?
ਸਰ, ਅਸੀਂ ਦਫ਼ਤਰੇ ਗਏ ਹਾਂ, ਉੱਥੇ ਸਾਨੂੰ ਇਹ ਮੰਗ ਕੀਤੀ ਸੀ ਕਿ ਤੁਹਾਨੂੰ ਬਾਹਰ ਘਲਾਵਾਂਗੇ ਆਸਟ੍ਰੇਲੀਆ, ਤੇ ਸਾਡੇ ਕੋਲ ਕਰਕੇ ਵੀਜ਼ਾ ਵੂਜ਼ਾ ਵਿਖਾ ਕੇ ਸਾਡੇ ਕੋਲ ਪੈਸੇ ਲੈ ਲਏ ਇਹਨਾਂ, ਸਾਢੇ ਤਿੰਨ ਲੱਖ ਰੁਪਈਆ ਲੈ ਲਿਆ ਇਹਨਾਂ, ਤੇ ਸਾਡੇ ਨਾਲ ਹੁਣ ਸਰ ਧੋਖੇਬਾਜ਼ੀ ਕਰਨ ਦੇ ਆ।
ਅੱਛਾ, ਟੋਟਲ ਕਿੰਨੇ ਟੋਟਲ ਕਿੰਨੇ ਪੈਸਿਆਂ ਦੀ ਗੱਲ ਹੋਈ?
ਹਾਂਜੀ,
ਟੋਟਲ ਕਿੰਨੇ ਪੈਸਿਆਂ ਦੀ ਗੱਲ ਹੋਈ?
ਛੇ ਲੱਖ ਰੁਪਈਆ।
ਅੱਛਾ ਜੀ, ਤੇ ਛੇ ਲੱਖ ਜੀ ਕਿੱਥੋਂ ਦਾ ਵੀਜ਼ਾ ਲਾਉਣ ਦੀ ਗੱਲ ਹੋਈ?
ਹਾਂਜੀ, ਆਸਟ੍ਰੇਲੀਆ ਦਾ।
ਅੱਛਾ, ਕੋਈ ਵੀਜ਼ਾ ਦਿੱਤਾ ਉਹਨਾਂ ਨੇ?
ਹਾਂਜੀ, ਨਹੀਂ ਸਰ, ਕੋਈ ਵੀਜ਼ਾ ਨਹੀਂ ਦਿੱਤਾ।
ਕਿੰਨੀ ਦੇਰ ਹੋ ਗਈ ਭਾਈ ਤੁਹਾਨੂੰ ਖੱਜਲ?
ਤੇ ਢਾਈ ਲੱਖ ਰੁਪਏ ਢਾਈ ਲੱਖ ਰੁਪਈਆ ਕਾਹਦੀ ਗੱਲੋਂ ਦਿੱਤਾ ਫਿਰ?
ਉਹਨਾਂ ਗਰੁੱਪ ਵੀਜ਼ਾ ਭਾਜੀ,
ਗਰੁੱਪ ਵੀਜ਼ਾ ਸੀ ਸਰ।
ਅੱਛਾ ਜੀ।
ਹਾਂਜੀ, ਤੇ ਸਾਨੂੰ ਕਹਿੰਦੇ ਗਰੁੱਪ ਵੀਜ਼ਾ ਵਿਖਾਇਆ ਸੀ ਸਾਰਾ ਸਾਨੂੰ।
ਵੀਜ਼ਾ ਵਿਖਾਇਆ ਸੀ ਫੋਨ ਤੇ।
ਹਾਂ, ਤੁਹਾਨੂੰ ਲੱਗਦਾ ਹੀ ਫੇਕ ਵੀਜ਼ਾ ਵਿਖਾ ਕੇ ਤੁਹਾਡੇ ਕੋਲ ਪੈਸੇ ਲਏ ਗਏ?
ਹਾਂਜੀ ਹਾਂਜੀ ਸਰ,
ਹਾਂ, ਤੇ ਟੋਟਲ ਕਿੰਨੇ ਪੈਸੇ ਦਿੱਤੇ ਗਏ ਤੁਹਾਡੇ ਵੱਲੋਂ?
ਅਸੀਂ ਅਸੀਂ ਤਿੰਨ ਲੱਖ ਸੱਤ ਹਜ਼ਾਰ ਰੁਪਈਆ ਦਿੱਤਾ ਜੀ।
ਕਿੰਨਾ ਚਿਰ ਹੋ ਗਿਆ ਪੈਸੇ ਦਿੱਤੇ ਨੂੰ?
ਤਿੰਨ ਮਹੀਨੇ ਹੋ ਗਏ ਜੀ।
ਤੇ ਹੁਣ ਟਰੈਵਲ ਵਾਲੇ ਕੀ ਕਹਿੰਦੇ ਤੁਹਾਨੂੰ?
ਹੁਣ ਸਰ ਲਾਰਾ ਲਾਈ ਜਾਂਦੇ ਆ ਤੇ ਜੇ ਅਸੀਂ ਅੱਗੋਂ ਪੈ- ਪੈਸਿਆਂ ਦੀ ਮੰਗ ਕਰਦੇ ਆ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਦਿੰਦੇ ਆ।
ਹੂੰ ਹੂੰ ਅੱਛਾ ਜੀ, ਕਿੰਨਾ ਵੱਲੋਂ ਟ- ਜਾਨ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ?
ਹਾਂਜੀ। ਦਵਿੰਦਰ ਸਿੰਘ ਦਾ।
ਉਹ ਕੌਣ ਨੇ?
ਏਜੰਟ ਆ ਸਰ।
ਅੱਛਾ, ਤੇ ਅਹ, ਪੈਸੇ ਕਿੰਨੇ ਕੈਸ਼ ਦਿੱਤੇ ਤੁਸੀਂ ਉਹਨਾਂ ਨੂੰ?
ਹਾਂਜੀ। ਦੋ ਲੱਖ ਰੁਪਈਆ।
ਤੇ ਬਾਕੀ?
ਬਾਕੀ ਗੂਗਲ ਪੇ ਕੀਤੇ।
ਹੁਣ ਮੰਗ ਕੀ ਕਰਦੇ ਹੋ?
ਹੁਣ ਸਰ ਮੰਗ ਇਹੀ ਆ ਕਿ ਪੈਸੇ ਸਾਡੇ ਵਾਪਸ ਕੀਤੇ ਜਾਣ।
ਹੂੰ।
ਹਾਂਜੀ।
ਤੇ ਕੀਤਾ ਤੁਹਾਨੂੰ ਕੋਈ ਟਿਕਟ ਵੀਜ਼ਾ ਵਿਖਾਇਆ ਹੋਵੇ ਜਾਂ ਮੈਡੀਕਲ ਕਰਾਇਆ ਹੋਵੇ?
ਵੀਜ਼ਾ ਹੀ ਵਿਖਾਇਆ ਬਸ ਸਰ।
ਮੈਡੀਕਲ ਵੀ ਨਹੀਂ ਹੋਇਆ ਤੁਹਾਡਾ?
ਮੈਡੀਕਲ ਵੀ ਕਰਾਇਆ ਸੀ, ਹਾਂਜੀ।
ਕਿੱਥੇ ਹੋਇਆ ਮੈਡੀਕਲ ਤੁਹਾਡਾ?
ਮੈਡੀਕਲ ਸਰ ਅੰਮ੍ਰਿਤਸਰ ਹੋਇਆ ਸੀ, ਬਾਲਾ ਜੀ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਅੱਜ ਐਸਐਸਪੀ ਦੇ ਹੱਥ ਨਾਲ ਬਾਬਾ ਜੀ ਕੋਲ ਪਹੁੰਚੇ, ਕੀ ਮੰਗ?
ਹੁਣ ਮੈਂ ਸਰ ਇਹੋ ਮੰਗ ਕਰਦਾ ਜਾਂ ਫਿਰ ਸਾਡੇ ਪੈਸੇ ਵਾਪਸ ਕੀਤੇ ਜਾਣ ਜਾਂ ਫਿਰ ਸਾਨੂੰ ਵੀਜ਼ਾ ਦਿੱਤਾ ਜਾਵੇ।
ਆਪਣਾ ਕੁਲਦੀਪ ਸਿੰਘ ਨਾਮ ਹੈ ਜੀ ਮੇਰਾ, ਪੰਜਾਬ ਪ੍ਰਧਾਨ ਵਾਲਮੀਕ ਸਮਾਜ ਸੇਵਾ ਤੋਂ ਜੀ।
ਅੱਜ ਐਸਐਸਪੀ ਦੇ ਹੱਥੀ ਪੁੱਜੇ ਹੋ, ਕੀ ਕਹਿਣਾ ਚਾਹੁੰਦੇ?
ਅ, ਸਰ ਅਸੀਂ ਅੱਜ ਐਸਐਸਪੀ ਦਫ਼ਤਰ ਇਸ ਅ, ਮੁੱਦੇ ਵਿੱਚ ਪਹੁੰਚੇ ਜੀ ਤੇ ਸਾਡੇ ਕੋਲ ਹਰਦੀਪ ਸਿੰਘ ਜੀ ਪਹੁੰਚੇ ਆ ਜੀ। ਉਹਨਾਂ ਦੇ ਬੱਚੇ ਦੇ ਨਾਲ ਕੁਝ ਸਾਢੇ ਕੁ ਤਿੰਨ ਲੱਖ ਰੁਪਏ ਦੀ ਠੱਗੀ ਹੋਈ ਜੀ ਤੇ ਦਵਿੰਦਰ ਸਿੰਘ ਏਜੰਟ ਹੈ ਜੀ ਤੇ ਏਅਰਪੋਰਟ ਜਿਹੜਾ ਦਫ਼ਤਰ ਉਹਨਾਂ ਦਾ ਖੁੱਲ੍ਹਾ ਜੀ ਤੇ ਉਹਨਾਂ ਨੇ ਇਹਨਾਂ ਨੂੰ ਕੋਲੋਂ ਛੇ ਲੱਖ ਦੇ ਵਿੱਚ ਆਸਟ੍ਰੇਲੀਆ ਜਾਣ ਵਾਸਤੇ ਮੰਗੇ ਸੀ, ਜਿ- ਜਿਸ ਦੇ ਵਿੱਚ ਉਹਨਾਂ ਨੇ ਤਿੰਨ ਲੱਖ ਰੁਪਈਆ ਸੱਤ ਹਜ਼ਾਰ ਵਾਪਸ ਅ, ਲੈ ਲਏ ਉਹਨਾਂ ਕੋਲ ਤੇ ਅਜੇ ਤੱਕ ਕੋਈ ਵੀ ਇਹਨਾਂ ਨੂੰ ਕੋਈ ਵੀਜ਼ਾ, ਕੋਈ ਟਿਕਟ ਕੁਛ ਨਹੀਂ ਦਿੱਤਾ ਜੀ।
ਹੂੰ। ਕੀ
ਸਰ ਕਾਰਨ ਕੁਛ ਨਹੀਂ ਜੀ, ਇਹਨਾਂ ਨੇ ਏਜੰਟਾਂ ਨੇ ਆਪਣੇ ਜਿਹੜੇ ਨਾ ਠੱਗੀਆਂ ਵਾਸਤੇ ਦਫ਼ਤਰ ਖੋਲ੍ਹਿਆ ਜੀ ਤੇ ਕਾਫੀ ਚਿਰ ਇਹਨਾਂ ਨੇ ਜਾਂਦੇ ਰਹੇ ਉਹਨਾਂ ਕੋਲ, ਇਹਨਾਂ ਨੂੰ ਕੋਈ ਵੀ ਉਹਨਾਂ ਡਾਕੂਮੈਂਟ ਨਹੀਂ ਦਿੱਤਾ ਅਜੇ ਤੱਕ।
ਅਹ ਜੀ, ਉਹਨਾਂ ਦਾ ਕਹਿਣਾ ਪਰਿਵਾਰ ਦਾ ਵੀ ਆਪਾਂ ਜਦੋਂ ਪੈਸੇ ਮੰਗੇ ਧਮਕੀਆਂ ਵੀ ਲਗਾਈਆਂ ਗਈਆਂ ਘਰੇ।
ਹਾਂਜੀ, ਅਸੀਂ ਆ ਅਜੇ ਅਬ ਹੁਣੇ ਕਾਲ ਕਰ ਰਹੇ ਸੀ, ਉਹਨਾਂ ਕੋਲ ਪੈਸੇ ਮੰਗਦੀ ਕਰ ਰਹੇ ਸੀ ਪਹਿਲਾਂ ਸਾਨੂੰ ਪੈਸੇ ਦਿੱਤੇ ਜਾਣ, ਤਾਂ ਹੁਣ ਉਹਨਾਂ ਨੂੰ ਫੋਨ ਤੇ ਕਰਿਆ ਕਿ ਤੁਹਾਡੇ ਕੋਲ ਜਿੱਥੇ ਜ਼ੋਰ ਲੱਗਦਾ ਤੁਸੀਂ ਲੈ ਲਓ ਤੇ ਅਸੀਂ ਪੈਸੇ ਨਹੀਂ ਦੇਣੇ ਤੁਹਾਨੂੰ।
ਕੀ ਸਮੇਂ ਤੇ ਗਰੀਬ ਪਰਿਵਾਰ ਪਾਈ ਪਾਈ ਜੋੜ ਕੇ ਤੇ ਬਾਹਰ ਜਾਣ ਦੀ ਸੁਪਨਾ ਕਰਦਾ, ਕੀ ਕਹਿੰਦੇ ਏਜੰਟ ਇਸ ਤਰ੍ਹਾਂ ਦੇ ਸੁਪਨਿਆਂ ਦੇ?
ਅ, ਸਰ ਏਜੰਟਾਂ ਨੇ ਤੇ ਠੱਗੀਆਂ ਠੋਰੀਆਂ ਵਾਸਤੇ ਆਪਣੇ ਦਫ਼ਤਰ ਖੋਲ੍ਹੇ ਜੀ ਤੇ ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ ਜੀ ਤੇ ਸਾਡੀ ਜਥੇਬੰਦੀ ਕੋਲ ਪਹੁੰਚੇ ਆ ਜੀ ਅੱਜ ਤੇ ਬ- ਮੰਗ ਸਾਡੀ ਇਹੋ ਹੀ ਐ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਗਰੀਬ ਪਰਿਵਾਰ ਨੂੰ ਇਹਨਾਂ ਦਾ ਜਿਹੜੇ ਪੈਸੇ ਵਾਪਸ ਦਵਾਏ ਜਾਣ ਤੇ ਏਜੰਟਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਹੁਣ ਮੰਗ ਕੀ ਕਰਦੇ ਹੋ?
ਕੀ ਸਮੇਂ ਦਾ ਲਾਇਸੈਂਸ ਉਹਨਾਂ ਕੋਲ ਹੈਗਾ ਜਾਂ ਵਿਦਆਊਟ?
ਨਹੀਂ ਸਰ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਜੀ। ਉਹਨਾਂ ਦਾ ਜਿਹੜਾ ਦੁਕਾਨ ਹੈ, ਦਫ਼ਤਰ ਹੈ, ਉਹਨਾਂ ਦਾ ਸੀਲ ਕੀਤਾ ਜਾਵੇ ਜੀ।
ਅਗਰ ਨਾ ਮਸਲਾ ਹੱਲ ਤੁਹਾਡੇ ਜਥੇਬੰਦੀ ਨੂੰ ਕੀ ਸਟੈਪ?
ਹਾਂਜੀ ਸਰ, ਅਜੇ ਤੱਕ ਜੇ ਕੋਈ ਨਵਾਂ ਮਸਲਾ ਹੱਲ ਨਾ ਹੋਇਆ ਜੀ ਤੇ ਅਸੀਂ ਉਸ ਉਚਲੇ ਪੱਧ- ਉੱਚੇ ਪੱਧਰ ਤੇ ਜਾ ਕੇ ਜਿਹੜਾ ਆਪਣਾ ਧਰਨਾ ਲਾਵਾਂਗੇ।
ਕਿੰਨੇ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ?
ਇਹ ਇੱਕ ਹਫ਼ਤੇ ਦਾ ਟਾਈਮ ਦੇ ਰਹੇ ਹਾਂ ਜੀ।